ਪਿੰਡ ਦਾ ਸਰਪੰਚ ਇੱਕ ਬੜਾ ਚੰਗਾ ਤੇ ਹੋਣਹਾਰ ਸੀ। ਉਸ ਉਹ ਹਰ ਕਿਸੇ ਦੀ ਗੱਲ ਸੁਣਦਾ ਅਤੇ ਆਪਣੀ ਗੱਲ ਵਿਚਾਰ ਉਸ ਨਾਲ ਸਾਂਝੇ ਕਰਦਾ। ਉਹ ਆਪਣੇ ਪਰਿਵਾਰ ਵਿੱਚ ਰਹਿੰਦਾ ਸੀ। ਉਸਦਾ ਪਰਿਵਾਰ ਵੀ ਬਹੁਤ ਵਧੀਆ ਸੀ। ਉਸਦੇ ਦੋ ਬੱਚੇ, ਬੇਟੇ, ਦੋ ਬੇਟੀਆਂ ਸਨ। ਬਹੁਤ ਹੀ ਚੰਗੇ ਸੁਭਾਅ ਦੇ, ਹਰ ਕਿਸੇ ਨਾਲ ਹੱਸ ਖੇਡ ਕੇ ਬੋਲਦੇ ਸਨ। ਵਧੀਆ ਲੱਗਦਾ ਜਦੋਂ ਉਹਨਾਂ ਨਾਲ ਆਉਣਾ ਜਾਣਾ ਹੁੰਦਾ। ਉਹ ਸਭ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ। ਹੌਲੀ ਹੌਲੀ ਉਸਦੀਆਂ ਬੱਚੀਆਂ ਪੜ੍ਹ ਲਿਖ ਕੇ ਜਵਾਨ ਹੋਣ ਲੱਗ ਗਈਆਂ। ਉਸਦੀਆਂ ਬੱਚੀਆਂ ਬਹੁਤ ਹੀ ਸੋਹਣੀਆਂ ਅਤੇ ਪੜ੍ਹਾਈ ਲਿਖਾਈ ਵਿੱਚ ਵੀ ਹਰ ਵੇਲੇ ਅੱਵਲ ਆਉਣ ਵਾਲੀਆਂ ਬੱਚੀਆਂ ਸਨ। ਉਸ ਨੂੰ ਵੀ ਇਹ ਗੱਲ ਬਹੁਤ ਚੰਗੀ ਲੱਗਦੀ ਸੀ ਕਿ ਉਸਦੇ ਬੱਚੇ ਹੋਣਹਾਰ ਬੱਚੇ ਅਤੇ ਉਸਦੀ ਇੱਜ਼ਤ ਕਰਨ ਵਾਲੇ ਬੱਚੇ ਹਨ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਉਹਨਾਂ ਦੀ ਪੜ੍ਹਾਈ ਲਿਖਾਈ ਦੇ ਬਾਅਦ ਉਹਨਾਂ ਦੇ ਵਿਆਹ ਮੰਗਣ ਦੀ ਉਮਰ ਹੋ ਗਈ ਸੀ। ਉਹ ਹਰ ਕਿਸੇ ਨੂੰ ਉਹਨਾਂ ਦੇ ਰਿਸ਼ਤੇ ਵਾਸਤੇ ਆਖਦਾ। ਇੱਕ ਦਿਨ ਉਹਨਾਂ ਲਈ ਇੱਕ ਰਿਸ਼ਤਾ ਮਿਲਿਆ, ਜੋ ਕਿ ਉਹਨਾਂ ਦੀ ਬੇਟੀ ਨਿੰਮੋ ਬਹੁਤ ਹੀ ਸੋਹਣੀ, ਬਹੁਤ ਹੀ ਚੰਗੇ ਸੁਭਾਅ ਵਾਲੀ ਸੀ। ਉਸ ਦੇ ਲਈ ਉਸਦਾ ਮੰਗਣਾ ਹੋਇਆ। ਬਹੁਤ ਵਧੀਆ ਪਰਿਵਾਰ, ਘਰ-ਬਾਰ ਮਿਲ ਗਿਆ। ਹੌਲੀ ਹੌਲੀ ਵਿਆਹ ਵਾਲੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਗਈਆਂ। ਵਿਆਹ ਵਾਲੀਆਂ ਤਿਆਰੀਆਂ ਤੋਂ ਬਾਅਦ ਉਹ ਦਿਨ ਆ ਗਿਆ ਜਿਸ ਦਿਨ ਦੀ ਉਹਨਾਂ ਨੂੰ ਉਡੀਕ ਸੀ। ਉਹਨਾਂ ਨੇ ਬੜੇ ਰੀਝਾਂ ਚਾਵਾਂ ਨਾਲ ਆਪਣੀ ਧੀ ਦਾ ਵਿਆਹ ਕੀਤਾ ਅਤੇ ਹਰ ਇੱਕ ਚੀਜ਼ ਉਸਨੂੰ ਦਹੇਜ ਵਿੱਚ ਦਿੱਤੀ। ਚਲੋ, ਉਸਨੇ ਆਪਣੇ ਸਹੁਰੇ ਪਰਿਵਾਰ ਵਿੱਚ ਜਾ ਕੇ ਆਪਣੀ ਹਰ ਇੱਕ ਰੀਝ, ਹਰ ਇੱਕ ਸੁਪਨੇ ਦੇਖਣੇ ਸ਼ੁਰੂ ਕਰ ਦਿੱਤੇ। ਸੁਪਨੇ ਦੇਖਦਿਆਂ ਦੇਖਦਿਆਂ ਉਸਦੇ ਸੁਪਨਿਆਂ ਨੂੰ ਨਜ਼ਰ ਲੱਗ ਗਈ। ਇੱਕ ਦਿਨ ਉਹਦੇ 'ਤੇ ਇਹੋ ਜਿਹਾ ਆ ਗਿਆ ਕਿ ਉਹ ਗਰਭ ਅਵਸਥਾ ਵਿੱਚ ਸੀ। ਉਸਦੀ ਸੱਸ ਵੱਲੋਂ ਉਸਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਗਏ ਕਿ ਤੂੰ ਦਹੇਜ ਵਿੱਚ ਕੁਛ ਨਹੀਂ ਲੈ ਕੇ ਆਈ, ਭੁੱਖੇ ਨੰਗਿਆਂ ਦੀ ਧੀ ਹੈ ਤੂੰ। ਇਹ ਗੱਲ ਸੁਣ ਕੇ ਉਸਦੇ ਮਨ ਨੂੰ ਬੜਾ ਦੁੱਖ ਹੁੰਦਾ, ਪਰ ਉਹ ਕਦੀ ਮੋਟਰਸਾਈਕਲ ਦੀ ਮੰਗ ਕਰਦੇ, ਕਦੇ ਵੱਡੀਆਂ ਵੱਡੀਆਂ ਗੱਡੀਆਂ ਦੀ ਮੰਗ ਕਰਦੇ। ਉਹਨਾਂ ਦੀਆਂ ਬਹੁਤ ਸਾਰੀਆਂ ਡਿਮਾਂਡਾਂ ਉਸਨੇ ਆਪਣੇ ਮਾਂ ਪਿਓ ਕੋਲੋਂ ਕਹਿ ਕੇ ਪੁਗਾਈਆਂ। ਕਦੀ ਉਹ ਪੈਸੇ ਦੀ ਮੰਗ ਕਰਦੇ। ਹੌਲੀ ਹੌਲੀ ਉਸਦੇ ਇੰਨਾ ਕੀ ਟੌਰਚਰ ਕਰਨਾ ਹੋ ਗਿਆ ਕਿ ਉਸਨੂੰ ਆਪਣੇ ਬੱਚੇ ਨੂੰ ਲਾਡ ਪਿਆਰ ਕਰਨ ਦੀ ਜਗ੍ਹਾ ਵੀ ਬਹੁਤ ਔਖਾ ਹੋ ਗਿਆ ਸੀ। ਉਸਦਾ ਬੱਚਾ ਇੱਕ ਸਾਲ ਦਾ ਹੋ ਚੁੱਕਾ ਸੀ। ਇੱਕ ਸਾਲ ਦੇ ਵਿੱਚ ਵਿੱਚ ਉਸਨੇ ਇੰਨੀਆਂ ਕੁ ਤਕਲੀਫਾਂ ਝੱਲ ਕੀਤੀਆਂ ਕਿ ਜੋ ਕੋਈ ਸਹਿ ਵੀ ਨਹੀਂ ਸਕਦਾ ਸੀ। ਫਿਰ ਆਪਣੇ ਬੇਟੇ ਨੂੰ ਦੁਲਾਰ ਕਰਦੀ ਤੇ ਸਭ ਕੁਝ ਭੁੱਲ ਕੇ ਫਿਰ ਕੰਮ ਕਰਨ ਲੱਗ ਜਾਂਦੀ।
ਫਿਰ ਵੀ ਉਹਨਾਂ ਦੀ ਦਰਿੰਦਗੀ ਨਾ ਰੁਕ ਸਕੀ। ਉਹਨਾਂ ਨੇ ਉਸ ਨੂੰ ਇੱਕ ਦਿਨ ਮੱਝਾਂ ਵਾਲੇ ਵਾੜੇ ਵਿੱਚ ਖੜ੍ਹ ਕੇ ਉਸ 'ਤੇ ਅੱਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ।
ਕੰਮ ਕਰਦਿਆਂ ਕਰਦਿਆਂ ਜਦੋਂ ਉਸਨੂੰ ਫੇਰ ਕਿਸੇ ਗੱਲ ਦਾ ਤਾਅਨਾ ਮਿਹਣਾ ਮਿਲਦਾ ਤਾਂ ਫਿਰ ਉਹ ਰੋਣਾ ਸ਼ੁਰੂ ਕਰ ਦਿੰਦੀ, ਬੱਚੇ ਨਾਲ ਟਾਈਮ ਪਾਸ ਕਰਕੇ ਆਪਣਾ ਟਾਈਮ ਪਾਸ ਕਰਦੀ।
ਉਸ ਦੇ ਲੰਬੇ ਵਾਲਾਂ ਵਾਲੀ ਗੁੱਤ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਉਸ ਨੂੰ ਪ੍ਰੈਸਾਂ ਲਾ-ਲਾ ਕੇ, ਸਾੜ-ਸਾੜ ਕੇ ਮਾਰ ਦਿੱਤਾ ਗਿਆ।
ਇੱਕ ਦਿਨ ਉਸਦੇ ਇੰਨਾ ਜ਼ਿਆਦਾ ਬੁਰਾ ਹਾਲ ਸੀ ਕਿ ਉਸਨੂੰ ਟੌਰਚਰ ਕੀਤਾ ਕਿ ਉਸ ਵੱਲੋਂ ਸੱਸ ਸਹੁਰਿਆਂ ਵੱਲੋਂ ਉਸਦੀ ਕੁੱਟਮਾਰ ਕੀਤੀ ਗਈ।
ਇਹ ਸਭ ਕੁਝ ਉਸ ਦੇ ਗੁਆਂਢੀ ਚੋਰੀ-ਚੋਰੀ ਵੇਖ ਰਹੇ ਸਨ।
ਇਸੇ ਕੁੱਟਮਾਰ ਦੇ ਦੌਰਾਨ ਉਸਨੂੰ ਵਾਧੂ ਸੱਟਾਂ ਫੇਟਾਂ ਵੀ ਲੱਗ ਗਈਆਂ।
ਵੇਖ-ਵੇਖ ਕੇ ਉਹਨਾਂ ਨੇ ਉਸ ਦੇ ਮਾਤ-ਪਿਤਾ ਦਾ ਕੰਟੈਕਟ ਨੰਬਰ ਮਿਲ ਗਿਆ।
ਸੱਟਾਂ ਫੇਟਾਂ ਵਾਲੇ ਚੱਕਰ ਵਿੱਚ ਉਹਨਾਂ ਨੇ ਕਾਲ ਕੀਤਾ ਕਿ ਤੁਹਾਡੀ ਧੀ ਨੂੰ ਇਸ ਤਰ੍ਹਾਂ ਮਾਰ-ਮਾਰ ਕੇ ਮਾਰ ਦਿੱਤਾ ਜਾ ਰਿਹਾ ਹੈ, ਤੁਸੀਂ ਜਲਦੀ ਆਓ।
ਦੇ ਮਾਂ-ਪਿਓ ਨੂੰ ਬੁਲਾਇਆ ਗਿਆ, ਸਮਝਾਇਆ ਗਿਆ। ਫਿਰ ਉਸ ਨੂੰ ਉੱਥੇ ਹੀ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ।
ਉਸਦਾ ਇੱਕ ਸਾਲ ਦਾ ਬੇਟਾ ਇਹ ਸਭ ਕੁਝ ਦੇਖ ਰਿਹਾ ਸੀ। ਦੇਖਦੇ ਦੇਖਦੇ ਕੁਝ ਸਮੇਂ ਵਿੱਚ ਉਸਦੇ ਮਾਂ-ਪਿਓ ਆ ਗਏ। ਇਹ ਸਭ ਕੁਝ ਦੇਖ ਕੇ ਉਹਨਾਂ ਦੀਆਂ ਧਾਹਾਂ ਨਿਕਲ ਗਈਆਂ ਅਤੇ ਆਪਣੀ ਧੀ ਦੀ ਅਰਥੀ ਚੁੱਕ ਕੇ ਉਹ ਆਪਣੇ ਪੇਕੇ ਉਸਦੇ ਪੇਕੇ ਘਰ ਲੈ ਆਏ। ਉਸਦੀ ਅਰਥੀ ਪੇਕੇ ਘਰ ਲਿਆ ਕੇ ਅੰਤਿਮ ਸੰਸਕਾਰ ਦੀਆਂ ਰਸਮਾਂ ਲਈ ਜਾਣ ਲੱਗੇ ਤਾਂ ਉਸਦੇ ਸਹੁਰੇ ਉਸਦੇ ਬੱਚੇ ਨੂੰ ਨਾਲ ਲੈ ਕੇ ਵੀ ਆ ਗਏ ਅਤੇ ਉਹ ਬੱਚੇ ਨੂੰ ਉਸਦੀ ਮਾਂ ਦਾ ਸੰਸਕਾਰ ਦੂਰੋਂ ਹੀ ਕਰਦੇ ਹੋਏ ਦਿਖਾ ਰਹੇ ਸਨ। ਉਸਦੇ ਨੇੜੇ ਨਾ ਜਾਣ ਦਿੱਤਾ ਗਿਆ। ਦਰਿੰਦਿਆਂ ਨੇ ਉਸਦਾ ਇੰਨਾ ਕੁ ਬੁਰਾ ਹਾਲ ਕੀਤਾ ਕਿ ਉਸ ਦੀਆਂ ਅੰਤਿਮ ਰਸਮਾਂ ਵੀ ਨਹਾਉਣ ਧੋਣ ਵਾਲੀਆਂ ਨਾ ਹੋ ਸਕੀਆਂ, ਕਿਉਂਕਿ ਉਸਦਾ ਸਰੀਰ ਪੂਰੀ ਤਰ੍ਹਾਂ ਸੜ ਚੁੱਕਾ ਸੀ।